ਪੰਜਾਬ ਸਰਕਾਰ ਵੱਲੋਂ ਪਾਣੀ ਦੀ ਦੁਰਵਰਤੋਂ ਰੋਕਣ ਲਈ ਹਾਈਬ੍ਰਿਡ ਬੀਜ ਦੀ ਵਿਕਰੀ ਤੇ ਪਾਬੰਦੀ ਲਗਾਈ ਗਈ ਹੈ। ਇਸ ਸੰਬੰਧ ਵਿੱਚ ਕਿਸਾਨਾਂ ਤੇ ਬੀਜ ਵਿਕਰੇਤਾ ਨੂੰ ਜਾਣਕਾਰੀ ਉਪਲਬਧ ਕਰਵਾਈ ਗਈ ਹੈ। ਇਸ ਦੇ ਬਾਵਜੂਦ ਪਾਬੰਦੀਸ਼ੁਦਾ ਹਾਈਬ੍ਰਿਡ ਦੀ ਵਿਕਰੀ ਦੀਆਂ ਲਗਾਤਾਰ ਮਿਲ ਰਹੀਆਂ ਸ਼ਿਕਾਇਤਾਂ ਤੇ ਕਾਰਵਾਈ ਕਰਦੇ ਹੋਏ ਨੰਗਲ ਵਿੱਚ ਬੀਜ ਵਿਕਰੇਤਾ ਤੋਂ 105 ਕਿੱਲੋ ਹਾਈਬ੍ਰਿਡ ਬੀਜ ਬਰਾਮਦ ਕੀਤਾ ਗਿਆ ਹੈ, ਜਿਸ ਨੂੰ ਸੀਲ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਹ ਜਾਣਕਾਰੀ ਖੇਤੀਬਾੜੀ ਅਫਸਰ ਅਮਰਜੀਤ ਸਿੰਘ ਨੇ ਦਿੱਤੀ। ਉਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਵਰਜਿਤ ਵਾਲੀਆ ਵੱਲੋਂ ਹਦਾਇਤਾਂ ਹਨ ਕਿ ਅਜਿਹੇ ਹਾਈਬ੍ਰਿਡ ਬੀਜ ਜਿਨ੍ਹਾਂ ਦੀ ਵਿਕਰੀ ਤੇ ਸਰਕਾਰ ਵੱਲੋਂ ਪਾਬੰਦੀ ਲਗਾਈ ਗਈ ਹੈ, ਉਹਨਾਂ ਨੂੰ ਵੇਚਣ ਵਾਲਿਆਂ ਦੀ ਪੜਤਾਲ ਕੀਤੀ ਜਾਵੇ। ਇਸ ਤੋਂ ਇਲਾਵਾ ਕਿਸਾਨ ਜਾਗਰੂਕਤਾ ਕੈਂਪ ਲਗਾ ਕੇ ਕਿਸਾਨਾਂ ਨੂੰ ਅਜਿਹੇ ਹਾਈਬ੍ਰਿਡ ਬੀਜ ਨਾ ਵਰਤਣ ਦੀ ਸਲਾਹ ਦਿੱਤੀ ਜਾਵੇ। ਉਹਨਾਂ ਨੇ ਦੱਸਿਆ ਕਿ ਅਜਿਹੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਹਾਲੇ ਵੀ ਕੁਝ ਬੀਜ ਵਿਕਰੇਤਾ ਹਾਈਬ੍ਰਿਡ ਬੀਜ ਵੇਚ ਰਹੇ ਹਨ। ਜਦੋਂ ਇਸ ਸੰਬੰਧ ਵਿੱਚ ਇੱਕ ਟੀਮ ਦਾ ਗਠਨ ਕਰਕੇ ਨੰਗਲ ਦੀ ਬੀਜ ਵਿਕਰੇਤਾ ਦੁਕਾਨ ਦੀ ਚੈਕਿੰਗ ਕੀਤੀ ਗਈ ਤਾਂ ਉੱਥੋਂ 105 ਕਿੱਲੋ ਹਾਈਬ੍ਰਿਡ ਬੀਜ ਬਰਾਮਦ ਹੋਇਆ, ਜਿਸ ਨੂੰ ਸੀਲ ਕਰਕੇ ਇੰਨਸੈਕਟੀਸਾਈਡ ਐਕਟ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ। ਗੱਲਬਾਤ ਕਰਦਿਆਂ ਤਹਿਸੀਲਦਾਰ ਸੁਮਿਤ ਢਿੱਲੋਂ ਨੇ ਦੱਸਿਆ ਕਿ ਬੀਜ ਵਿਕਰੇਤਾ ਪਾਸੋਂ ਪਾਬੰਦੀਸ਼ੁਦਾ DRH 834, MP 330, super 120 hybrid ਬੀਜ ਬਰਾਮਦ ਕਰਕੇ ਸੀਲ ਕੀਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਅਨਮਜੋਤ ਕੌਰ, PCS ਉਪਮੰਡਲ ਮੈਜਿਸਟ੍ਰੇਟ ਨੰਗਲ ਨੇ ਕਿਹਾ ਕਿ ਅਜਿਹੇ ਦੁਕਾਨਦਾਰ ਜੋ ਸਰਕਾਰ ਦੀਆਂ ਹਦਾਇਤਾਂ ਦੀ ਉਲੰਘਣਾ ਕਰ ਰਹੇ ਹਨ, ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਹੋਵੇਗੀ। ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਖੇਤੀਬਾੜੀ ਵਿਭਾਗ ਵੱਲੋਂ ਸਿਫਾਰਿਸ਼ ਕੀਤੀਆਂ ਕਿਸਮਾਂ ਨੂੰ ਹੀ ਆਪਣੇ ਖੇਤਾਂ ਵਿੱਚ ਵਰਤਿਆ ਜਾਵੇ। ਦੂਜੇ ਪਾਸੇ ਸਟੋਰ ਦੇ ਮਾਲਕ ਰਾਜੇਸ਼ ਖੰਨਾ ਨੇ ਮੰਨਿਆ ਕਿ ਉਹਨਾਂ ਦੇ ਕੋਲ ਮਿਆਦ ਪੂਰੀ ਕਰ ਚੁੱਕਾ ਹਾਈਬ੍ਰਿਡ ਬੀਜ ਪਿਆ ਹੋਇਆ ਸੀ, ਜੋ ਉਹਨਾਂ ਵੱਲੋਂ ਮੁਰਗੀਆਂ ਵਾਲਿਆਂ ਨੂੰ ਦੇਣ ਦੇ ਲਈ ਰੱਖਿਆ ਗਿਆ ਸੀ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਦੱਸੋ, ਕਾਰਵਾਈ ਕਰਨ ਆਏ ਹੋ, ਪਹਿਲਾਂ ਤਾਂ ਆਪਣੇ ਨਾਮ ਬੋਲ ਦਿਓ, ਇਹ ਦੱਸੋ ਵੀ ਕੀ ਕਾਰਵਾਈ ਕੀਤੀ ਗਈ ਹੈ।
ਸੋ ਅੱਜ ਅਸੀਂ ਮਾਣਯੋਗ ਡੀਸੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਲੋਕਲ ਪ੍ਰਸ਼ਾਸਨ ਦੇ ਨਾਲ, ਤਹਿਸੀਲਦਾਰ ਸਾਹਿਬ ਨਾਲ, ਐਸਡੀਐਮ ਸਾਹਿਬ ਦੇ ਨਾਲ ਤੇ ਹੰਬੇਵਾਲ ਵਿਖੇ ਪੰਜਾਬ ਸੀਡ ਸਟੋਰ ਖੰਨਾ, ਰਜੇਸ਼ ਕੁਮਾਰ ਖੰਨਾ, ਉਹਦੇ ਜਿਹੜਾ ਦੁਕਾਨ ਦੀ ਚੈਕਿੰਗ ਕਰਨ ਆਏ ਆ। ਸੋ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਨੇ ਵੀ ਪੰਜਾਬ ਦੇ ਵਿੱਚ ਪਾਣੀ ਦੀ ਖਪਤ ਨੂੰ ਘਟਾਉਣ ਵਾਸਤੇ PR ਜਿਹੜੀਆਂ ਕਿਸਮਾਂ ਹੈਗੀਆਂ, ਉਹਨਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਵੇ ਅਤੇ ਹਾਈਬ੍ਰਿਡ ਜਿਹੜੇ ਧਾਨ ਹੈਗੇ ਆ, ਉਹਨਾਂ ਦੀ ਜਿਹੜੀ ਵਿਕਰੀ ਹੈ, ਉਹਨਾਂ ਤੇ ਪੂਰਨ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇ। ਸੋ ਇਹਨਾਂ ਹਦਾਇਤਾਂ ਦੀ ਪਾਲਣਾ ਕਰਦੇ ਹੋਇਆਂ ਅੱਜ ਵੱਖ-ਵੱਖ ਵਿਭਾਗਾਂ ਦੀਆਂ ਟੀਮਾਂ ਦੇ ਨਾਲ ਅਸੀਂ ਇੱਥੇ ਚੈਕਿੰਗ ਤੇ ਆਏ ਹਾਂ। ਸੋ ਚੈਕਿੰਗ ਦੌਰਾਨ, ਪੜਤਾਲ ਕਰਨ ਦੌਰਾਨ ਅਸੀਂ ਵੇਖਿਆ ਹੈਗਾ ਕਿ ਇਸ ਦੁਕਾਨ ਦੇ ਵਿੱਚੋਂ 105 ਕਿੱਲੋ ਤਿੰਨ ਵੈਰਾਈਟੀਆਂ ਸਾਨੂੰ ਹਾਈਬ੍ਰਿਡ ਦੀਆਂ ਮਿਲੀਆਂ ਹੈਗੀਆਂ। ਸੋ ਪੜਤਾਲ ਕਰਨ ਨਾਲ ਇਹ ਵੀ ਪਤਾ ਲੱਗਿਆ ਵੀ ਇਹ ਐਕਸਪਾਇਰ ਨੇ, ਪਰੰਤੂ ਹਾਈਬ੍ਰਿਡ ਸੀਡ ਦੁਕਾਨ ਤੇ ਰੱਖਣਾ ਇਹ ਇੱਕ ਗੁਨਾਹ ਹੈ ਇਹ, ਠੀਕ ਹੈ ਨਾ? ਇਸ ਤਰ੍ਹਾਂ ਦੁਕਾਨ ਦੇ ਉੱਤੇ ਕੋਈ ਵੀ ਡੀਲਰ, ਵਿਕਰੇਤਾ ਆਪਣੀ ਦੁਕਾਨ ਤੇ ਹਾਈਬ੍ਰਿਡ ਸੀਡ ਦੀ ਸੇਲ ਨਹੀਂ ਕਰ ਸਕਦਾ ਹੈ।
ਤੇ ਸਰ, ਇੱਕ ਇਹਨਾਂ ਦਾ ਆਰੋਪ ਲਗਾਇਆ ਕਿ ਸਿਰਫ ਸਾਨੂੰ ਹੀ ਟਾਰਗੇਟ ਮਹਿਕਮੇ ਵੱਲੋਂ ਕੀਤਾ ਜਾਂਦਾ, ਐਸਾ ਕੀ ਕਾਰਨ ਹੈ ਸਰ?
ਸਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹੈ। ਰੂਟੀਨ ਐਕਸਰਸਾਈਜ਼ ਦੇ ਵਿੱਚ ਅਸੀਂ ਦੁਕਾਨਾਂ ਦੀ ਲਗਾਤਾਰ ਚੈਕਿੰਗ ਕਰਦੇ ਹਾਂ। ਅੱਜ ਇਹਦੀ ਵਾਰੀ ਆਈ ਆ, ਜਿੱਥੇ ਆ ਗਏ ਹਾਂ, ਕੱਲ੍ਹ ਨੂੰ ਅਗਲੀਆਂ ਦੁਕਾਨਾਂ ਤੇ ਜਾਵਾਂਗੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹੈ।
ਤੇ ਸਰ, ਇਹਨਾਂ ਨੇ ਇੱਕ
ਜਿੱਦਾਂ ਕਿ ਰੂਟੀਨ ਚੈਕਿੰਗ ਹੁੰਦੀ ਹੈ, ਫਿਰ ਤੁਹਾਡੇ ਇਹ ਵੀ ਪਹਿਲਾਂ ਦੇਖਣਾ ਚਾਹੀਦਾ ਸੀਗਾ ਨਾ, ਜਿਹੜੇ ਹੁਣ ਤੁਸੀਂ ਛਾਪਾ ਮਾਰਿਆ ਜੀ।
ਹਾਂਜੀ।
ਰੂਟੀਨ ਚੈਕਿੰਗ ਤੁਸੀਂ ਕੀਤੀ ਹੈ ਜੀ?
ਹਾਂ, ਰੂਟੀਨ ਚੈੱਕ ਕਰ ਰਹੇ ਹਾਂ। 8 ਦਿਨ ਤੋਂ ਅਸੀਂ ਗਰਦੌਰੀਆਂ ਕਰ ਰਹੇ ਹਾਂ। ਸਾਡੀ ਵਿਭਾਗ ਦੇ ਵਿੱਚੋਂ ਜਿੰਨਾ ਵੀ ਸਟਾਫ ਹੈਗਾ, ਗਰਦੌਰੀਆਂ ਕਰਨ ਦੇ ਵਿੱਚ ਬਿਜ਼ੀ ਹੋਏ ਆ ਤੇ 247 ਪਿੰਡ ਹੈਗੇ ਆ ਸਾਡੇ ਅਨੰਦਪੁਰ ਸਾਹਿਬ ਤਹਿਸੀਲ ਦੇ, ਤੇ ਉਹਦੇ ਵਾਸਤੇ ਦਿਨ ਰਾਤ ਜਿਹੜੇ ਆ ਸਟਾਫ ਕੰਮ ਕਰ ਰਹੇ। ਇਸ ਕਰਕੇ ਗਰਦੌਰੀਆਂ ਦਾ ਕੰਮ ਖਤਮ ਹੋਣ ਤੋਂ ਬਾਅਦ ਅਸੀਂ ਫਿਰ ਕੰਮ ਸ਼ੁਰੂ ਕਰਾਂਗੇ ਇਹ।
ਸਰ, ਇਹਨਾਂ ਦੇ ਪਹਿਲਾਂ ਸੀਲ ਕੀਤੇ, ਜਿਹੜੇ ਇਹਨਾਂ ਦੇ ਘਰ ਸੀਲ ਕੀਤੇ ਆ, ਲੇਕਿਨ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਆਰਡਰ ਹੋ ਚੁੱਕਿਆ ਵੀ ਸੀਲ ਖੋਲੀ ਜਾਵੇ, ਲੇਕਿਨ ਬਾਵਜੂਦ ਇਹ ਸੀਲ ਨਹੀਂ ਖੋਲੀ ਜਾ ਰਹੀ।
ਹਾਂ ਹਾਂ ਉਹਦੇ ਵਿੱਚ ਇਦਾਂ ਸੀਗਾ, ਜਿਹੜਾ ਇਹਨਾਂ ਵੱਲੋਂ ਐਫੀਡੇਵਿਟ ਦਿੱਤਾ ਗਿਆ ਕੋਰਟ ਨੂੰ, ਉਸ ਐਫੀਡੇਵਿਟ ਦੇ ਵਿੱਚ ਕੁਝ ਕਮੀਆਂ ਸੀਗੀਆਂ।
ਇਹ ਕੀ ਕਾਰਨ ਹੈ?
ਅਸੀਂ ਇਹਨਾਂ ਨੂੰ ਦੱਸਿਆ ਹੈਗਾ ਵੀ ਜਿਹੜਾ ਸਮਾਨ ਤੁਸੀਂ ਸਾਨੂੰ ਸਪੁਰਦ ਕਰਨਾ ਹੈਗਾ, ਉਹਦਾ ਜਿਹੜੀਆਂ ਰਸੀਦਾਂ ਹੈਗੀਆਂ ਉਹ ਸਾਨੂੰ ਚਾਹੀਦੀਆਂ ਹੈਗੀਆਂ, ਕਿਉਂਕਿ ਇਹਨਾਂ ਦੇ ਕੋਲ ਵਾਜਬ ਲਾਇਸੈਂਸ ਨਹੀਂ ਹੈਗਾ। ਜਦੋਂ ਤੱਕ ਇਹ ਜਿਨ੍ਹਾਂ ਕੰਪਨੀ ਤੋਂ ਖਰੀਦਿਆ ਉਹਨਾਂ ਨੂੰ ਵਾਪਸ ਨਹੀਂ ਕਰਨਗੇ, ਉਹਨਾਂ ਤੋਂ ਰਸੀਦਾਂ ਲਿਆ ਕੇ ਸਾਨੂੰ ਨਹੀਂ ਦੇਣਗੇ, ਅਸੀਂ ਜਿਹੜਾ ਹੈਗਾ ਇਹ ਅੱਗੇ ਨਹੀਂ ਵਧ ਸਕਦੇ ਹਾਂ।
ਆਰਡਰ ਕੋਰਟ ਦੇ ਹੈ ਨਾ?
ਕੋਰਟ ਦੇ ਆ। ਕੋਰਟ ਦੇ ਹਿਸਾਬ ਨਾਲ ਹੀ ਅਸੀਂ ਬੇਨਤੀ ਕੀਤੀ ਜੱਜ ਸਾਹਿਬ ਨੂੰ ਕਿ ਅਸੀਂ ਖੋਲ ਦਿੰਦੇ ਆ ਜੀ, ਤੁਹਾਡੇ ਹੁਕਮ ਹੈ ਜੀ। ਤੇ ਇਹਨੂੰ ਖੰਨੇ ਨੂੰ ਕਿਹਾ ਜਾਵੇ ਵੀ ਜਿਸ ਤਰ੍ਹਾਂ ਹੀ ਸੀਲ ਖੁੱਲਦੀ ਹੈਗੀ ਹੈ, ਇਹ ਸਮਾਨ ਜਿਹੜਾ ਹੈਗਾ ਸੰਬੰਧਿਤ ਕੰਪਨੀ ਨੂੰ ਵਾਪਸ ਕਰਕੇ ਰਸੀਦਾਂ ਸਾਨੂੰ ਜਮ੍ਹਾਂ ਕਰਾਵੇ।
ਅਗਲੀ ਕਿਆ ਕਾਰਵਾਈ ਹੈ ਆਪਣੀ?
ਅਗਲੀ ਕਾਰਵਾਈ ਸੀਲ ਕਰਨ ਲੱਗੇ ਹਾਂ ਜੀ ਹੁਣ।
ਇਹ ਵੀ ਸੀਲ ਕਰੋਗੇ?
ਬਿਲਕੁਲ ਸਰ।
ਜਿੱਦਾਂ ਤੁਸੀਂ ਹਾਈਬ੍ਰਿਡ ਦੀ ਗੱਲ ਕੀਤੀ ਹੈ, ਇਸ ਤੋਂ ਇਲਾਵਾ ਤੁਸੀਂ ਹੋਰ ਕੀ ਚੈੱਕ ਕੀਤਾ ਜੀ?
ਅਸੀਂ ਇੱਥੇ ਦੁਕਾਨ ਚੈੱਕ ਕੀਤਾ ਹੈਗਾ, ਇਹਦੇ ਕੋਲ ਪੈਸਟੀਸਾਈਡ ਦਵਾਈਆਂ ਜਿਹੜੀਆਂ ਸੀਗੀਆਂ ਅੰਦਰ ਪਈਆਂ ਹੋਈਆਂ, ਖਾਦ ਦੇ ਤੌਰ ਤੇ ਕੋਈ ਸਮਾਨ ਜਿਹੜਾ ਹੈਗਾ ਅੰਦਰ ਨਹੀਂ ਪਿਆ ਹੋਇਆ। ਬੀਜ ਜਿਹੜਾ ਸੀਗਾ ਹਾਈਬ੍ਰਿਡ ਬੀਜ 105 ਕਿੱਲੋ ਐਕਸਪਾਇਰੀ ਉਹੀ ਮਿਲਿਆ ਹੈਗਾ ਸਾਨੂੰ। ਇਸ ਤੋਂ ਇਲਾਵਾ ਹੋਰ ਕੋਈ ਚੀਜ਼ ਸਾਨੂੰ ਨਹੀਂ ਮਿਲੀ ਹੈ।
ਬੀਜ ਤੁਸੀਂ 105 ਸੀਲ ਕਰੋਗੇ ਕਿ ਪੂਰੀ ਦੁਕਾਨ ਸੀਲ ਕਰੋਗੇ?
105 ਕਿੱਲੋ ਸੀਡ ਜਿਹੜਾ ਹੈਗਾ ਅਸੀਂ ਸੀਲ ਕਰਕੇ।
ਬਾਕੀ ਦੁਕਾਨ ਤਾਂ ਨਹੀਂ ਸੀਲ ਕਰੋਗੇ?
ਇਹ ਦੇਖਦੇ ਹਾਂ, ਅੱਗੇ ਗੱਲ ਚੱਲ ਰਹੀ ਹੈ।
ਨਹੀਂ, ਪਰ ਇਹ ਨਹੀਂ ਹੈ ਵੀ ਅਗਰ ਅਗਰ ਬੀਜ ਸੀਲ ਕਰਦੇ ਹੋ ਤਾਂ ਬਾਕੀ ਵੀ ਸਮਾਨ ਖਰਾਬ ਹੋਏਗਾ ਜਾਂ ਐਕਸਪਾਇਰ ਹੋਏਗਾ?
ਸਰ, ਅਸੀਂ ਆਪਣੇ superiors ਨਾਲ ਸਰ, ਅਸੀਂ ਆਪਣੇ ਸੁਪੀਰੀਅਰਸ ਨਾਲ ਗੱਲ ਕੀਤੀ ਹੈ, ਉਹਨਾਂ ਦੀਆਂ ਇੰਸਟਰਕਸ਼ਨਾਂ ਮੰਗੀਆਂ ਨੇ। ਥੋੜੀ ਦੇਰ ਦੇ ਵਿੱਚ ਸਾਨੂੰ ਦੱਸਣਗੇ ਵੀ ਦੁਕਾਨ ਸੀਲ ਕਰਨੀ ਹੈ ਜਾਂ ਇਕੱਲਾ ਸੀਡ ਸੀਲ ਕਰਨਾ ਹੈਗਾ। ਅਸੀਂ ਵੇਟ ਕਰ ਰਹੇ ਹਾਂ ਉਹਦੇ ਫੋਨ ਦੀ ਜੀ।
ਸਰ, ਅੱਜ ਕਾਰਵਾਈ ਕਰਨ ਆਏ ਹੋ, ਕਿੱਦਾਂ ਦੀ ਕਾਰਵਾਈ ਸੀਗੀ, ਕਿਆ ਕਾਰਨ ਸੀਗਾ ਇਸ ਕਾਰਵਾਈ ਦਾ, ਦੇ ਦਿਓ ਜਾਣਕਾਰੀ ਵਿਸਤਾਰ ਨਾਲ।
ਜੀ, ਮੈਂ ਤਹਿਸੀਲਦਾਰ ਨੰਗਲ ਹਾਂ ਤੇ ਸਾਨੂੰ ਐਕਚੁਅਲੀ ਨਿਊਜ਼ ਮਿਲੀ ਸੀ ਕਿ ਜਿਹੜੀ ਹਾਈਬ੍ਰਿਡ ਵੈਰਾਈਟੀ ਹੈ, ਜੋ ਕਿ ਜ਼ਿਆਦਾ ਪਾਣੀ ਯੂਜ਼ ਕਰਨ ਕਰਕੇ ਪੰਜਾਬ ਸਰਕਾਰ ਨੇ ਬੰਦ ਕੀਤੀ ਹੋਈ ਹੈ, ਉਹ ਬੈਨਡ ਵੈਰਾਈਟੀ ਦੀ ਸੇਲ ਇੱਥੇ ਚੱਲ ਰਹੀ ਹੈ। ਤੇ ਸਾਨੂੰ ਦੋ ਲੋਕੇਸ਼ਨਸ ਬਾਰੇ ਟਿਪ ਆਫ ਮਿਲਿਆ ਸੀ। ਅਸੀਂ ਉਹਨਾਂ ਨੂੰ ਪੈਰਲਲ ਦੋਨੋਂ ਜਗ੍ਹਾ ਤੇ ਚੈਕਿੰਗ ਸਟਾਰਟ ਕੀਤੀ ਹੈ ਤੇ ਇੱਕ ਜਗ੍ਹਾ ਤਾਂ ਸਾਨੂੰ ਜਿਹੜਾ ਗੋਡਾਊਨ ਪਹਿਲਾਂ ਹੀ ਕਿਸੇ ਕੇਸ ਦੇ ਵਿੱਚ ਉਹ ਸੀਲਡ ਸੀ, ਤਾਂ ਉਹ ਸੀਲਡ ਹੀ ਪਾਇਆ ਗਿਆ। ਬਾਕੀ ਇਸ ਸ਼ਾਪ ਤੇ, ਜੋ ਕਿ ਪੰਜਾਬ ਸੀਡ ਸਟੋਰ ਹੈ, ਤੇ ਇੱਥੇ ਸਾਨੂੰ ਪੈਸਟੀਸਾਈਡ, ਇਨਸੈਕਟੀਸਾਈਡ ਵਗੈਰਾ ਦੇ ਨਾਲ ਕੁਝ ਜੋ ਗੱਟੇ ਹੈਗੇ ਆ, ਉਹ ਜਿਹੜੀ ਬੈਨਡ ਹਾਈਬ੍ਰਿਡ ਵੈਰਾਈਟੀ ਹੈ, ਜੋ ਕਿ ਏਡੀਓ ਸਾਹਿਬ ਨੇ ਹੁਣੀ ਤੁਹਾਨੂੰ ਦੱਸੀ ਹੈ, ਉਹ ਪਾਏ ਗਏ ਨੇ ਤੇ ਉਹਨਾਂ ਦੀ ਸੇਲ ਤੇ ਸਟੋਰੇਜ ਦੋਨੋਂ ਹੀ ਬੈਨਡ ਨੇ ਤੇ ਜੇ ਐਕਸਪਾਇਰਡ ਹੋ ਜਾਂਦੇ ਨੇ ਸੀਡ, ਉਹਨਾਂ ਦੇ ਵੀ ਸਟੋਰੇਜ ਬੈਨਡ ਹੈ।
ਤਾਂ ਇਹਦੇ ਉੱਪਰ ਜੋ ਡਿਪਾਰਟਮੈਂਟ, ਫੂਡ ਸਪਲਾਈ ਡਿਪਾਰਟਮੈਂਟ ਅਤੇ ਐਗਰੀਕਲਚਰ ਡਿਪਾਰਟਮੈਂਟ, ਉਹ ਕਾਰਵਾਈ ਕਰਨਗੇ ਜੀ। ਫਿਲਹਾਲ ਲਈ ਅਸੀਂ ਇੱਕ ਵਾਰ ਤਾਂ ਇਹਨੂੰ ਸ਼ਾਪ ਨੂੰ ਸੀਲ ਕਰਾਂਗੇ ਤੇ ਜਿਹੜਾ ਜਿੰਨਾ ਸਮਾਨ ਹੈ ਇੱਥੇ ਵਿੱਚ ਇੱਥੇ ਪਾਇਆ ਗਿਆ, ਜੋ ਕਿ ਐਕਸਪਾਇਰਡ ਹੈ ਜਾਂ ਫਿਰ ਇਲੀਗਲ ਹੈ, ਉਸ ਨੂੰ ਅਸੀਂ ਜ਼ਬਤ ਕਰਾਂਗੇ। ਉਸ ਤੋਂ ਜਿਹੜੀ ਬਾਅਦ ਅਗਲੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ। ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਨੇ। ਮੈਂ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਸ਼ਾਪ ਓਨਰਾਂ ਨੂੰ, ਸਾਰੇ ਸੀਡ ਸਪਲਾਇਰਸ ਨੂੰ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੂੰਗਾ ਕਿ ਜੋ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਹਾਈਬ੍ਰਿਡ ਵੈਰਾਈਟੀ ਨਹੀਂ ਬੀਜਣੀ ਜਾਂ ਫਿਰ ਕਿਸ ਤਰ੍ਹਾਂ ਦੇ ਜਿਹੜੇ ਪੈਸਟੀਸਾਈਡ ਨੇ, ਕਿਸ ਤਰ੍ਹਾਂ ਦੇ ਇੰਨਸੈਕਟੀਸਾਈਡ ਨੇ ਨਹੀਂ ਯੂਜ਼ ਕਰਨੇ, ਉਹਨਾਂ ਹਦਾਇਤਾਂ ਦੀ ਇਨ ਬਿਲਨ ਪਾਲਣਾ ਕੀਤੀ ਜਾਵੇ, ਨਹੀਂ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ।
ਸਰ, ਇੱਕ ਦੁਕਾਨਦਾਰ ਵੱਲੋਂ ਬੜਾ ਤਕੜਾ, ਸਮਝ ਲਓ, ਆਰੋਪ ਕਹਿ ਸਕਦੇ ਹਾਂ ਮਹਿਕਮੇ ਤੇ ਕਿ ਮਹਿਕਮੇ ਨੂੰ ਸਿਰਫ ਸਾਡੀ ਹੀ ਦੁਕਾਨ ਨਜ਼ਰ ਆਉਂਦੀ ਹੈ, ਸਾਤੇ ਹੀ ਕਾਰਵਾਈ ਵਾਰ-ਵਾਰ ਕੀਤੀ ਜਾਂਦੀ ਹੈ, ਬਾਕੀਆਂ ਤੇ ਨਹੀਂ।
ਨਹੀਂ, ਬਿਲਕੁਲ ਇਦਾਂ ਦੀ ਗੱਲ ਨਹੀਂ ਹੈਗੀ ਜੀ। ਹੁਣ ਜਿਹੜਾ ਪੈਡੀ ਦਾ ਜਿਹੜਾ ਸੋਇੰਗ ਸੀਜ਼ਨ ਹੈ, ਉਹ ਤਾਂ ਜੁਲਾਈ 'ਚ ਜਾ ਕੇ ਸਟਾਰਟ ਹੋਣਾ ਤੇ ਅਸੀਂ ਅਪ੍ਰੈਲ ਤੋਂ ਇਹ ਕਾਰਵਾਈ ਆਪਣੀ ਸਟਾਰਟ ਕਰ ਦਿੱਤੀ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਜੇ ਕਿਸੇ ਜਗ੍ਹਾ ਤੇ ਸਾਨੂੰ ਪਤਾ ਲੱਗੇਗਾ, ਰੂਟੀਨ ਚੈਕਿੰਗ ਵੀ ਚੱਲਦੀ ਰਹੇਗੀ। ਬਾਕੀ ਜੇ ਹੋਰ ਕਿਸੇ ਵੀ ਜਗ੍ਹਾ ਤੇ ਵੀ ਪਤਾ ਲੱਗੇਗਾ ਕਿ ਇਲੀਗਲ ਕੰਮ ਹੋ ਰਹੇ ਨੇ, ਤਾਂ ਪ੍ਰਸ਼ਾਸਨ ਵੱਲੋਂ ਫਿਰ ਉਹ ਰਹਿਮ ਦੀ ਉਮੀਦ ਨਾ।
ਓਕੇ।
ਹੈਲੋ।
ਸਰ, ਨਾਮ ਬੋਲੋ।
ਮੈਂ ਰਜੇਸ਼ ਕੁਮਾਰ ਖੰਨਾ।
ਰਜੇਸ਼, ਆਖਿਰ ਮਾਮਲਾ ਹੈ ਕੀ ਹੈ ਪੂਰਾ? ਕਹਿੰਦੇ ਤੁਹਾਡੇ
ਹਾਂ ਸਰ ਜੀ, ਠੀਕ ਹੈ ਜੀ। ਸਰ ਜੀ, ਹਾਈਬ੍ਰਿਡ ਧਾਨ ਬੰਦ ਹੋ ਗਿਆ, ਮੈਂ ਮੰਨ ਗਿਆ। ਪਿਛਲੇ ਸਾਲ ਬੰਦ ਨਹੀਂ ਤਾਂ ਮੇਰਾ ਨਾ ਧਾਨ ਥੋੜਾ ਬਚ ਗਿਆ ਥਾ, ਉਹ ਖਰਾਬ ਹੋ ਜਾਂਦਾ, ਯਾਨੀ ਕਿ ਹੁਣ ਵੀ ਉਸ ਵਿੱਚ ਕੀੜੇ ਚੱਲਿਆ ਗਏ ਤੇ ਪੁਰਾਣਾ ਹੋ ਗਿਆ। ਸਾਡੇ ਕੋਲ ਮੁਰਗੀਆਂ ਵਾਲੇ ਲੈ ਜਾਂਦੇ, ਅਸੀਂ ਤਾਂ ਅੱਗੇ ਰੱਖ ਲਈਦਾ ਵੀ ਮੁਰਗੀਆਂ ਵਾਲੇ ਲੈ ਜਾਂਦੇ, ਅਸੀਂ ਉਹ ਦੇ ਦਈਏ, 4 ਰੁਪਏ ਉਹਦੇ ਲੱਭ ਜਾਂਦੇ। ਉਹਦੇ ਸਿੱਟਣਾ ਵੀ ਕਾਹਨੂੰ, ਅਸੀਂ ਤਾਂ ਕਿ ਉਹ ਰੱਖਿਆ ਤਾਂ ਪਿਆ।
ਤੇ ਸਰ, ਇਹਦੇ ਨਾਲ ਜਿਹੜੀਆਂ ਮੁਰਗੀਆਂ ਤੇ ਅਸਰ ਨਹੀਂ ਪੈਂਦਾ?
ਸਾਰਾ ਐਕਸਪਾਇਰ ਹੋਇਆ ਵਾ ਉਹ ਜੀ। ਸਾਰੀ ਉਹ। ਨਹੀਂ ਜੀ ਨਹੀਂ, ਧਾਨ ਹੈ, ਇਹ ਚਾਵਲ ਹੀ ਹੈ ਸਰ ਜੀ ਇਹ।
ਐਸਾ ਕਿਉਂ ਕਾਰਨ ਹੈ?
ਇਹ 'ਚ ਕੋਈ ਦਵਾਈ ਨਹੀਂ।
ਐਸਾ ਕਾਰਨ ਕਿਆ ਹੈ ਕਿ ਤੁਸੀਂ ਹੀ ਨਿਸ਼ਾਨੇ ਤੇ ਰਹਿੰਦੇ ਹੋ ਮਹਿਕਮੇ ਦੇ?
ਉਹ ਸਰ ਜੀ, ਸਾਡੀ ਤਾਂ ਕਿਸਮਤ ਜੀ, 5-7 ਸਾਲ ਹੋ ਗਏ ਸਾਨੂੰ ਟਾਰਗੇਟ ਬਣਾਉਂਦੇ ਜੀ ਲੋਕ। ਸਾਡੇ ਕੋਲ ਜਲ ਕੇ ਰਾਜੀ, ਅਸੀਂ ਜ਼ਿਮੀਂਦਾਰਾਂ ਨੂੰ ਠੀਕ ਰੇਟ ਤੇ ਮਾਲ ਦਿੰਦੇ ਆ, ਤਾਂ ਕਰਕੇ ਸਾਡੇ ਕੋਲ ਉੱਪਰੋਂ ਪੈਂਦੇ। ਕਿਸੇ ਵੀ ਜ਼ਿਮੀਂਦਾਰ ਪੁੱਛ ਲਓ ਸਾਡੇ ਬਾਰੇ, ਸਾਨੂੰ ਚੰਗਾ ਹੀ ਬੋਲੇਗਾ। ਬਸ ਜਿਹੜੇ ਆਸੇ ਪਾਸੇ ਦੁਕਾਨਾਂ ਵਾਲੇ, ਉਹੀ ਸਾਡੀਆਂ ਸ਼ਿਕਾਇਤਾਂ ਕਰਦੇ ਆ ਜੀ।
ਇਹ ਤੁਹਾਡੇ ਸੀਲ ਸੂਲ ਕੀਤਾ ਵਾ?
5 ਸਾਲ ਹੋ ਗਏ ਸਾਡੇ। ਹਾਂਜੀ, ਸੀਲ ਕੀਤਾ ਬਈ। ਅੱਜ 10 ਤਰੀਕ, 10 ਤਰੀਕ ਦੇ ਇਹਨਾਂ ਨੂੰ ਨੋਟਿਸ ਦਿੱਤਾ ਵਾ ਖੋਲਣ ਦਾ, ਇਹਨਾਂ ਨੇ ਅੱਜ ਤੱਕ ਨਹੀਂ ਖੋਲ੍ਹਿਆ। ਅੱਜ ਤਰੀਕ ਦੇਖ ਲਓ ਕਿੰਨੀ ਹੋ ਗਈ ਹੈ।
ਇਹ ਕ੍ਰਿਸ਼ੀ ਵਿਭਾਗ ਵਾਲੇ ਦੀ ਗਲਤੀ ਹੈ?
ਹਾਂ ਜੀ, ਹੁਣ ਇਹ ਨਹੀਂ ਕਹਿ ਸਕਦੇ ਆਪਾਂ ਇਹਨਾਂ ਦੀ ਗਲਤੀ ਹੈ ਜਾਂ ਕਿਹਨਾਂ ਦੀ ਗਲਤੀ ਹੈ। ਦੁਕਾਨਾਂ ਵਾਲੇ ਸ਼ਿਕਾਇਤਾਂ ਲਾਉਂਦੇ ਤੇ ਇਹਨਾਂ ਨੂੰ ਵੀ ਫਿਰ ਮਜਬੂਰ ਹੋ ਕੇ ਛਾਪਾ ਮਾਰਨਾ ਪੈਂਦਾ ਸਰ ਜੀ। ਹਾਂਜੀ।